ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਲਾਂ ਦੀ ਲੜੀ ਵਿੱਚ ਇੱਕ ਗੁਰਸਿੱਖ ਨੇ ਪੁੱਛਿਆ ਸੀ ਕਿ ਮੂਲ ਮੰਤਰ ਜਿਹੜਾ ਉਹ ਕਿੱਥੋਂ ਤੱਕ ਹੈ। ਇਸ ਦੇ ਜਵਾਬ ਵਿੱਚ ਇਹ ਬਚਨ ਨੇ ਕਿ ਆਮ ਜਿਹੜੇ ਸੰਪਰਦਾਈ ਗੁਰਸਿੱਖ ਨੇ ਔਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਉਹਨਾਂ ਦੀ ਪੁਰਾਣੀ ਜਿਹੜੀ ਲਿਖਤ, ਉਸ ਅਨੁਸਾਰ ਜਿਹੜਾ ਮੂਲ ਮੰਤਰ ਆ ਉਹ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਹੈ। ਆਮ ਜਿਹੜੀਆਂ ਹੁਣ ਪੋਥੀ ਸਾਹਿਬਾਨ ਮਿਲਦੀਆਂ ਨੇ, ਉਹਨਾਂ ਵਿੱਚ ਭਾਈ ਵੀਰ ਸਿੰਘ ਦੀ ਲਿਖਤ ਵਿੱਚ ਵੀ ਕੁਝ ਅਨਭੋਲ ਲੋਕਾਂ ਨੇ, ਉਹਨਾਂ ਵਿੱਚ ਜਿਹੜੇ ਸ਼ੈਤਾਨ ਲੋਕ ਨੇ, ਉਹਨਾਂ ਨੇ ਫਰਕ ਪਾ ਦਿੱਤਾ ਵਾ। ਤੇ ਆਮ ਜਿਹੜੇ ਜਿਹੜੇ ਮਿਸ਼ਨਰੀ ਗੁਰਸਿੱਖ ਨੇ ਜਾਂ ਹੋਰ ਵੀਰ ਨੇ, ਉਹ ਮੂਲ ਮੰਤਰ ਗੁਰਪ੍ਰਸਾਦ ਤੱਕ ਮੰਨਦੇ ਨੇ। ਪਰ ਅਸਲ ਵਿੱਚ ਮੂਲ ਮੰਤਰ, ਮੂਲ ਦਾ ਅਰਥ ਹੁੰਦਾ ਵਾ ਮੁੱਢ ਤੇ ਮੰਤਰ ਦਾ ਅਰਥ ਹੁੰਦਾ ਉਪਦੇਸ਼। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਹ ਜਿਹੜਾ ਖਾਲਸਾ, ਇਹ ਸਾਰਾ ਸਿੱਖ ਧਰਮ, ਇਹ ਮਾਨੋ ਇੱਕ ਵਿਸ਼ਾਲ ਵ੍ਰਿਕਸ਼ ਦੇ ਵਾਂਗ ਆ। ਗੁਰਬਾਣੀ ਇੱਕ ਵਿਸ਼ਾਲ ਵ੍ਰਿਕਸ਼ ਦੇ ਵਾਂਗ ਆ, ਦਰਖਤ ਦੇ ਵਾਂਗ ਆ। ਤੇ ਉਸ ਦਾ ਜਿਹੜਾ ਮੂਲ ਮੰਤਰ ਆ, ਮੁੱਢ, ਹਰ ਇੱਕ ਦਰਖਤ ਦਾ ਜਿਵੇਂ ਆਪਾਂ ਜਾਣਦੇ ਹਾਂ ਇੱਕ ਮੁੱਢ ਹੁੰਦਾ, ਉਸੇ ਤਰ੍ਹਾਂ ਜਿਹੜਾ ਮੂਲ ਮੰਤਰ, ਮੂਲ ਦਾ ਅਰਥ ਮੁੱਢ ਤੇ ਮੁੱਢ ਇੱਕ ਹੋਣ ਕਰਕੇ ਇਸ ਗੁਰਬਾਣੀ ਦਾ, ਇਸ ਖਾਲਸਾ ਪੰਥ ਦਾ ਜਿਹੜਾ ਮੁੱਢ ਉਹ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਹੈ। ਤੇ ਆਮ ਅਸੀਂ ਪੁਰਾਣੀਆਂ ਲਿਖਤਾਂ ਦੇ ਵਿੱਚ ਇਸ ਨੂੰ ਦੇਖਦੇ ਹਾਂ ਔਰ ਸ੍ਰੀ ਹਰਿਮੰਦਰ ਸਾਹਿਬ ਜਦੋਂ ਆਪਾਂ ਦਰਸ਼ਨ ਕਰਨ ਜਾਂਦੇ ਹਾਂ ਤੇ ਦਰਬਾਰ ਸਾਹਿਬ ਦੇ ਬਾਹਰ ਸੋਨੇ ਦੀ ਕਢਾਈ ਵਿੱਚ ਵੀ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ ਜਿਹੜਾ ਉਹ ਸੰਪੂਰਨ ਲਿਖਿਆ ਹੋਇਆ ਮਿਲਦਾ। ਤੇ ਭਾਈ ਬਾਬਾ ਦੀਪ ਸਿੰਘ ਜੀ ਦੇ ਜਿਹੜਾ ਜਿਹੜੇ ਚੱਕਰ ਉਹ ਸਿਰ ਤੇ ਸਜਾਉਂਦੇ ਹੁੰਦੇ ਸਨ, ਉਸ ਦੇ ਉੱਪਰ ਵੀ ਜਿਹੜਾ ਮੂਲ ਮੰਤਰ ਆ ਉਹ ਨਾਨਕ ਹੋਸੀ ਭੀ ਸੱਚ ਤੱਕ ਲਿਖਿਆ ਹੋਇਆ ਮਿਲਦਾ ਵਾ। ਤੇ ਜਿਹੜਾ ਗੁਰਪ੍ਰਸਾਦ ਤੱਕ ਆ, ਇਸ ਨੂੰ ਮਹਾ ਮੰਤਰ ਆਖਿਆ ਜਾਂਦਾ ਵਾ। ਤੇ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਇਹ ਜਿਹੜਾ ਮੂਲ ਮੰਤਰ ਉਹ ਸੰਪਰਦਾਈ ਗੁਰਸਿੱਖ ਪੜ੍ਹਦੇ ਪੜ੍ਹਾਉਂਦੇ ਔਰ ਇਸ ਦਾ ਜਾਪ ਕਰਦੇ ਨੇ ਔਰ ਜਿਹੜੇ ਪੰਜ ਪਿਆਰੇ ਸਾਹਿਬਾਨ ਨੇ ਉਹ ਦ੍ਰਿੜ ਕਰਵਾਉਂਦੇ ਹਨ। ਸੋ ਇੱਥੋਂ ਤੱਕ ਇਹ ਜਿਹੜਾ ਮੂਲ ਮੰਤਰ ਉਹ ਮੰਨਣਾ ਚਾਹੀਦਾ ਹੈ, ਪੜ੍ਹਨਾ ਵਿਚਾਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।